ਜੇ ਕੋਈ ਆਰਟਿਸਟ ਸਿੱਖੀ ਦੇ ਉੱਤੇ ਫਿਲਮ ਬਣਾ ਦੇ, ਫੇਰ ਤਾਂ ਆਹ ਸਾਰੀਆਂ ਜਥੇਬੰਦੀਆਂ ਪਹੁੰਚ ਜਾਂਦੀਆਂ ਨੇ ਫਿਲਮ ਰੱਦ ਕਰਵਾਉਣ, ਸਿਨੇਮਿਆਂ ਚੋਂ ਹਟਾਉਣ, ਸਿਨੇਮੇ ਭੰਨ ਦਿਆਂਗੇ, ਆਹ ਕਰ ਦਿਆਂਗੇ, ਓਏ ਆਪਣੀ ਫਿਲਮ ਹਟਾ ਲਾ, ਅਸੀਂ ਨਹੀਂ ਰਿਲੀਜ਼ ਹੋਣ ਦਿੰਦੇ, ਐਦਾਂ ਪੂਰਾ ਰੌਲਾ ਪਾ ਦਿੰਦੀਆਂ ਨੇ, ਸਾਰੇ ਉਦੋਂ ਤੱਕ ਇਕੱਠੇ ਹੋ ਜਾਂਦੇ ਆ। ਜੇ ਕੋਈ ਕਲਾਕਾਰ ਕੋਈ ਗਾਣਾ ਗਾ ਦੇ ਜਿਹਦੇ ਵਿੱਚ ਸਿੱਖੀ ਵਾਲਾ ਕੋਈ ਵਰਡ ਹੋਵੇ, ਕੋਈ ਸ਼ਬਦ ਹੋਵੇ ਜਾਂ ਕਿਤੇ ਸਿੱਖ ਹਸਤੀ ਦਾ ਨਾਮ ਹੋਵੇ, ਤਾਂ ਆਹ ਸਾਰੀਆਂ ਕਮੇਟੀਆਂ ਪੰਥਕ ਧਿਰਾਂ ਪਹੁੰਚ ਜਾਂਦੀਆਂ ਨੇ, ਉਹ ਤੋਂ ਮਾਫੀਆਂ ਮੰਗਾਉਂਦੇ ਆ, ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਬੁਲਾਇਆ ਜਾਂਦਾ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ, ਤੂੰ ਸਿੱਖੀ ਦਾ ਘਾਣ ਕੀਤਾ, ਤੂੰ ਆਹ ਕੀਤਾ, ਉਹ ਕੀਤਾ। ਜੇ ਕਿਸੇ ਕਲਾਕਾਰ ਤੋਂ ਮਾੜਾ ਜਿਹਾ ਕੁਝ ਪੰਜਾਬੀ ਬੋਲੀ ਦਾ ਕਿਤੇ ਕੋਈ ਗਲਤ ਬੋਲਿਆ ਜਾਵੇ ਜਾਂ ਫਿਰ ਮਾੜਾ ਜਿਹਾ ਕਿਸੇ ਹੋਰ ਭਾਸ਼ਾ ਦੀ ਤਾਰੀਫ ਕਰਦੇ, ਤਾਂ ਆਹ ਫਿਰ ਜਿਹੜੇ ਠੇਕੇਦਾਰ ਬਣੇ ਹੈਗੇ ਪੰਜਾਬੀ ਮਾਂ ਬੋਲੀ ਦੇ, ਇਹ ਸਾਰੇ ਕ੍ਰਾਂਤੀਕਾਰੀ ਲੋਕ, ਰੱਖਿਅਕ ਲੋਕ, ਇਹ ਪਹੁੰਚ ਜਾਂਦੇ ਆ ਉਹਦੇ ਘਰੇ, ਮਾਫੀਆਂ ਮੰਗਾਉਂਦੇ ਆ ਉਹਦੇ ਤੋਂ, ਸੜਕਾਂ ਦੇ ਉੱਤੇ ਧਰਨੇ ਲਾਏ ਜਾਂਦੇ ਆ, ਉਹਦੇ ਪੁਤਲੇ ਸਾੜ ਦਿੰਦੇ ਆ। ਪਰ ਹੁਣ ਜਦੋਂ ਇੱਕ ਸਿੱਖ ਦੇ ਖਿਲਾਫ ਪਿਛਲੇ ਇੱਕ ਹਫ਼ਤੇ ਤੋਂ ਆਹ ਸਾਰਾ ਕੁਝ ਹੋ ਰਿਹਾ, ਇੱਕ ਸਿੱਖ ਆਰਟਿਸਟ ਦੇ ਖਿਲਾਫ, ਤੇ ਉਹ ਵੀ ਗਲੋਬਲ ਲੈਵਲ ਦਾ ਸਿੱਖ ਆਰਟਿਸਟ ਜਿਹਨੇ ਕਿ ਸਿੱਖੀ ਨੂੰ, ਪੰਜਾਬੀ ਨੂੰ ਦੁਨੀਆ ਦੇ ਕਿਸ ਕਿਸ ਲੈਵਲ ਤੇ ਪਹੁੰਚਾ ਦਿੱਤਾ, ਜਿਹਦੇ ਬਾਰੇ ਕਦੇ ਸੋਚਿਆ ਵੀ ਨਹੀਂ ਸੀ, ਜਦੋਂ ਉਹਦੇ ਖਿਲਾਫ ਇੰਨਾ ਕੁਝ ਹੋ ਰਿਹਾ ਤਾਂ ਮਜਾਲ ਆ ਕੋਈ ਸਿੱਖ ਜਥੇਬੰਦੀ ਅੱਗੇ ਆ ਗਈ ਹੋਵੇ, ਕੋਈ ਪੰਥਕ ਧਿਰ ਅੱਗੇ ਆ ਗਈ ਹੋਵੇ, ਕੋਈ ਕਮੇਟੀ ਅੱਗੇ ਆ ਗਈ ਹੋਵੇ, ਕੋਈ ਆ ਬੋਲ ਪਿਆ ਹੋਵੇ ਇਹਨਾਂ ਚੋਂ ਜਿਹੜੇ ਖੁਦ ਨੂੰ ਕੌਮ ਦੇ ਰੱਖਿਅਕ ਕਹਿੰਦੇ ਆ, ਮਰ ਜਾਵਾਂਗੇ ਮਾਰ ਦਿਆਂਗੇ ਕਰਦੇ ਫਿਰਦੇ ਰਹਿੰਦੇ ਆ, ਕੋਈ ਖਾਲਸਾ ਅੱਗੇ ਆ ਗਿਆ ਹੋਵੇ। ਸਾਹਮਣੇ ਲਾਲ ਪੱਟੀ ਤੇ ਸ਼ੋ ਹੋ ਰਹੀ ਲਿੰਕ ਤੇ ਕਲਿੱਕ ਕਰਕੇ ਤੁਸੀਂ ਇਹ ਪੂਰੀ ਵੀਡੀਓ ਦੇਖ ਸਕਦੇ।